ਸਟੂਡੈਂਟਸ, ਨੈਕਸਟ ਸਾਡਾ ਲੇਖ ਹੈਗਾ ਆ ਕਾਂ ਤੇ। ਕਾਂ ਇੱਕ ਪੰਛੀ ਹੈ ਨਾ, ਤੁਸੀਂ ਵੀ ਜਾਣਦੇ ਹੋਵੋਗੇ, ਠੀਕ ਹੈ, ਘਰਾਂ ਦੇ ਵਿੱਚ ਦੇਖਿਆ ਹੋਵੇਗਾ ਤੁਸੀਂ ਵੀ, ਹੈ ਨਾ? ਤੇ ਚਲੋ ਇਹਦੀਆਂ ਅਸੀਂ 12 ਲਾਈਨਾਂ ਕਰਾਂਗੇ ਕਾਂ ਲੇਖ ਤੇ। ਨੰਬਰ 1 ਹੈ, ਕਾਂ ਇੱਕ ਚੁਸਤ ਤੇ ਬੁੱਧੀਮਾਨ ਪੰਛੀ ਹੈ। ਨੰਬਰ 2, ਇਸ ਦਾ ਰੰਗ ਆਮ ਤੌਰ ਤੇ ਕਾਲਾ ਹੁੰਦਾ ਹੈ। ਨੰਬਰ 3, ਕਾਂ ਦੀ ਆਵਾਜ਼ ਨੂੰ ਕਾਂ ਕਾਂ ਕਿਹਾ ਜਾਂਦਾ ਹੈ। ਨੰਬਰ 4, ਇਸ ਦੀ ਯਾਦਾਸ਼ਤ ਬਹੁਤ ਤਿੱਖੀ ਹੁੰਦੀ ਹੈ, ਮਤਲਬ ਤੇਜ਼ ਯਾਦਾਸ਼ਤ ਹੁੰਦੀ ਇਹਦੀ, ਠੀਕ ਹੈ। ਨੰਬਰ 5, ਕਾਂ ਸੰਸਾਰ ਭਰ ਵਿੱਚ ਵੱਖ-ਵੱਖ ਖੇਤਰਾਂ ਵਿੱਚ ਪਾਇਆ ਜਾਂਦਾ ਹੈ। ਨੰਬਰ 6 ਹੈਗਾ ਆ, ਇਸ ਦੀ ਚੁੰਝ ਬਹੁਤ ਮਜ਼ਬੂਤ ਹੁੰਦੀ ਹੈ। ਨੰਬਰ 7, ਇਹ ਕੀੜੇ ਮਕੌੜੇ ਖਾ ਜਾਂਦਾ ਹੈ। ਨੰਬਰ 8, ਇਸ ਦੀ ਨਜ਼ਰ ਤੇਜ਼ ਹੁੰਦੀ ਹੈ। ਅੱਗੇ ਹੈ ਨੰਬਰ 9, ਇਹ ਮਨੁੱਖਾਂ ਦੇ ਚਿਹਰੇ ਪਛਾਣ ਸਕਦਾ ਹੈ, ਠੀਕ ਹੈ। ਨੰਬਰ 10, ਕਾਂ ਦੀ ਉਮਰ 10 ਤੋਂ 15 ਸਾਲ ਜਾਂ ਵੱਧ ਹੋ ਸਕਦੀ ਹੈ। ਨੰਬਰ 11, ਇਹ ਸ਼ਹਿਰੀ ਅਤੇ ਪੇਂਡੂ ਦੋਵੇਂ ਖੇਤਰਾਂ ਵਿੱਚ ਰਹਿ ਸਕਦਾ ਹੈ। ਨੰਬਰ 12, ਕਾਂ ਸਫਾਈ ਵਿੱਚ ਯੋਗਦਾਨ ਪਾਉਂਦਾ ਹੈ ਕਿਉਂਕਿ ਇਹ ਕੂੜਾ ਖਾ ਜਾਂਦਾ ਹੈ, ਠੀਕ ਹੈ। ਇਹ ਹੋ ਗਿਆ ਤੁਹਾਡੀਆਂ 10 ਲਾਈਨਾਂ ਕਾਂ ਲੇਖ ਤੇ, ਠੀਕ ਹੈ। ਇਹਨੂੰ ਚੰਗੀ ਤਰ੍ਹਾਂ ਲਰਨ ਕਰ ਲੈਣਾ। ਓਕੇ, ਵੀਡੀਓ ਲਾਈਕ ਕਰਨਾ, ਸ਼ੇਅਰ ਕਰਨਾ, ਓਕੇ, ਚੈਨਲ ਨੂੰ ਸਬਸਕ੍ਰਾਈਬ ਕਰਨਾ। Okay, bye.